ਸਤਿ ਸ਼੍ਰੀ ਅਕਾਲ ਜੀ, ਮੈਂ doctor Kuldeep Singh, Deep Dental Care Patiala ਤੋਂ। ਦੋਸਤੋ, ਅੱਜ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੰਦਾਂ ਦੀ ਸਫਾਈ ਬਾਰੇ ਤੇ dental ਬਲੀਚਿੰਗ ਬਾਰੇ ਦੱਸੂੰਗਾ। ਦੰਦਾਂ ਦੀ ਸਫਾਈ ਨੂੰ ਸਕੇਲਿੰਗ ਐਂਡ ਪੋਲਿਸ਼ਿੰਗ ਕਹਿੰਦੇ ਆ। ਇੱਕ ਬਲੀਚਿੰਗ ਹੁੰਦੀ ਹੈ। ਬਲੀਚਿੰਗ ਦੇ ਵਿੱਚ ਤੇ ਸਫਾਈ ਦੇ ਵਿੱਚ ਕੀ ਫਰਕ ਹੈ, ਇਹ ਮੈਂ ਤੁਹਾਨੂੰ ਦੱਸਦਾ। ਇੱਕ ਇੰਸਟਰੂਮੈਂਟ ਹੁੰਦਾ, ਉਹਨੂੰ dental ਸਕੇਲਰ ਕਹਿੰਦੇ ਨੇ। ਦੰਦਾਂ ਦੇ ਆਲੇ ਦੁਆਲੇ ਜਮੀ ਹੋਈ ਗੰਦਗੀ, ਕੈਲਕੂਲਸ ਨੂੰ ਰਿਮੂਵ ਕਰਦੇ ਹਾਂ ਅਸੀਂ ਉਸ ਚੀਜ਼ ਨਾਲ। ਉਹਦੇ ਨਾਲ ਤੁਹਾਡਾ ਜਿਹੜਾ ਨੈਚੁਰਲ ਸ਼ੇਡ ਹੈ ਦੰਦਾਂ ਦਾ, ਅਸੀਂ ਉਹ ਤੁਹਾਨੂੰ ਦੇ ਦਿੰਦੇ ਹਾਂ। ਸਿਰਫ ਗੰਦਗੀ ਉਤਾਰੀ। ਜੇ ਤੁਹਾਡੇ ਦੰਦ ਯੈਲੋ ਹੈ ਤਾਂ ਯੈਲੋ, ਜੇ ਵਾਈਟ ਹੈ ਤਾਂ ਵਾਈਟ, ਜਿਸ ਤਰ੍ਹਾਂ ਦੇ ਵੀ ਦੰਦ ਹੈ, ਜੇ ਉਹਨਾਂ 'ਚ ਕੋਈ ਲਾਈਨਾਂ ਨੇ ਤਾਂ ਲਾਈਨਾਂ, ਉਹ ਤੁਹਾਨੂੰ ਉੱਦਾਂ ਦੇ ਦੰਦ ਮਿਲ ਜਾਂਦੇ ਨੇ, ਪਰ ਸਾਫ਼। ਬਲੀਚਿੰਗ ਦੇ ਵਿੱਚ ਕੀ ਹੁੰਦਾ ਹੈ? ਪਹਿਲਾਂ ਸਫਾਈ ਹੋਏਗੀ, ਉਸ ਤੋਂ ਬਾਅਦ ਕੁਝ ਕੈਮੀਕਲਸ ਹੁੰਦੇ ਆ, ਦੰਦਾਂ ਨੂੰ ਹਲਕਾ ਜਿਹਾ ਐਸਿਡ ਵਾਸ਼ ਕਰਕੇ ਕੁਝ ਕੈਮੀਕਲਸ ਹੁੰਦੇ ਆ, ਫਿਰ ਉਹਦੇ 'ਤੇ ਇੱਕ ਵਿਜ਼ੀਬਲ ਲਾਈਟ ਮਾਰੀ ਜਾਂਦੀ ਹੈ। ਉਹ ਲਾਈਟ ਦੇ ਨਾਲ ਉਹ ਰਿਐਕਟ ਕਰਦਾ ਕੈਮੀਕਲ, ਤਾਂ ਤੁਹਾਡੇ ਦੰਦਾਂ ਦਾ ਸ਼ੇਡ ਹੈ ਜਿਹੜਾ, ਜੇ ਯੈਲੋ ਹੈ ਤਾਂ ਉਸ ਤੋਂ ਵਾਈਟ ਹੋ ਜਾਂਦਾ ਹੈ। ਇਹਨੂੰ dental ਬਲੀਚਿੰਗ ਕਹਿੰਦੇ ਨੇ। ਸੋ dental ਬਲੀਚਿੰਗ ਵੀ ਤੁਸੀਂ ਕਰਵਾ ਸਕਦੇ ਹੋ, ਪਰ ਮੇਕ ਸ਼ੋਰ ਕਿ ਉਹ ਸਰਟੀਫਾਈਡ ਡਾਕਟਰ ਹੋਵੇ, ਕਿਉਂਕਿ ਇਹਦੇ 'ਚ ਥੋੜ੍ਹਾ ਜਿਹਾ ਐਸਿਡ ਵਾਸ਼ ਯੂਜ਼ ਕੀਤਾ ਜਾਂਦਾ, ਕਈ ਵਾਰੀ ਇੱਧਰ ਉੱਧਰ ਲੱਗ ਜਾਂਦਾ ਤਾਂ ਥੋੜ੍ਹੀ ਦਿੱਕਤ ਆ ਸਕਦੀ ਹੈ। ਅਤੇ dental ਬਲੀਚਿੰਗ 'ਚ ਕਿਤੇ ਕਿਤੇ ਹਲਕੀ ਫੁਲਕੀ ਸੈਂਸਿਟੀਵਿਟੀ ਹੋ ਜਾਂਦੀ ਹੈ, ਪਰ ਵਿਦ ਟਾਈਮ ਚਲੀ ਜਾਂਦੀ ਹੈ। ਸੋ ਦੰਦਾਂ ਦੀ ਸਫਾਈ ਇੱਕ ਰੈਗੂਲਰ ਟਰੀਟਮੈਂਟ ਹੈ, ਇਹ ਤੁਹਾਨੂੰ ਕਰਾਉਣਾ ਹੀ ਚਾਹੀਦਾ। Bleaching is optional, ਤੁਸੀਂ ਅਤੇ ਤੁਹਾਡੇ dentist ਦੋਨੋਂ ਡਿਸਕਸ ਕਰਕੇ ਡਿਸਾਈਡ ਕਰ ਸਕਦੇ ਹੋ। ਧੰਨਵਾਦ।